ਜਿਹੜੇ ਲੋਕ ਬਹੁਤ ਜ਼ਿਆਦਾ ਮਿੱਠਾ ਬੋਲਦੇ ਨੇ, ਉਹਨਾਂ ਤੋਂ ਹਮੇਸ਼ਾ ਬਚ ਕੇ ਰਹੋ, ਉਹ ਤੁਹਾਡਾ ਨੁਕਸਾਨ ਹੀ ਕਰਨਗੇ। ਕਈ ਲੋਕ ਬਾਰ-ਬਾਰ ਸੱਟਾਂ ਖਾਣ ਦੇ ਬਾਵਜੂਦ ਵੀ ਨਹੀਂ ਸਮਝਦੇ। ਜੇਕਰ ਤੁਹਾਨੂੰ ਇੱਕ ਵਾਰ ਧੋਖਾ ਮਿਲ ਜਾਵੇ ਤਾਂ ਇੰਨੇ ਜ਼ਿਆਦਾ ਸੰਭਲ ਜਾਵੋ ਕਿ ਅੱਗੇ ਤੋਂ ਤੁਹਾਨੂੰ ਦੁਨੀਆ ਦੇ ਵਿੱਚ ਉਸ ਟੌਪਿਕ ਦੇ ਉੱਪਰ ਕੋਈ ਧੋਖਾ ਨਾ ਦੇ ਸਕੇ। ਜੇਕਰ ਤੁਸੀਂ ਕਿਸੇ ਇਨਸਾਨ ਨੂੰ ਉਸ ਦੀ ਔਕਾਤ ਤੋਂ ਜ਼ਿਆਦਾ ਸਮਾਂ ਅਤੇ ਇੱਜ਼ਤ ਦਿਓਗੇ ਤਾਂ ਉਹ ਇਨਸਾਨ ਤੁਹਾਡੀ ਵੈਲਿਊ ਕਰਨੀ ਬਿਲਕੁਲ ਹੀ ਬੰਦ ਕਰ ਦੇਵੇਗਾ। ਚਾਹੇ ਕੋਈ ਸੱਪ ਜ਼ਹਿਰੀਲਾ ਨਹੀਂ ਵੀ ਹੁੰਦਾ, ਤਾਂ ਵੀ ਉਹ ਆਪਣੇ ਆਪ ਨੂੰ ਜ਼ਹਿਰੀਲਾ ਜ਼ਰੂਰ ਦਿਖਾਉਂਦਾ ਹੈ। ਇਸ ਲਈ ਕਿਸੇ ਵੀ ਇਨਸਾਨ ਨੂੰ ਇੰਨਾ ਜ਼ਿਆਦਾ ਇਮਾਨਦਾਰ ਨਹੀਂ ਹੋਣਾ ਚਾਹੀਦਾ ਕਿ ਸਾਹਮਣੇ ਵਾਲਾ ਇਨਸਾਨ ਉਸ ਦਾ ਕੱਟ ਕੇ ਚਲਿਆ ਜਾਵੇ। ਇਹ ਚੀਜ਼ ਨੂੰ ਹਮੇਸ਼ਾ ਯਾਦ ਰੱਖਿਓ ਕਿ ਸਿੱਧਾ ਦਿਖਣ ਵਾਲਾ ਦਰਖਤ ਸਭ ਤੋਂ ਪਹਿਲਾਂ ਕੱਟਿਆ ਜਾਂਦਾ ਹੈ। ਇਸ ਲਈ ਗਲਤ ਲੋਕਾਂ ਦੇ ਸਾਹਮਣੇ ਤੁਸੀਂ ਹਮੇਸ਼ਾ ਜ਼ਹਿਰੀਲੇ ਬਣੇ ਰਹੋ। ਇਸ ਲਈ ਨਾ ਜ਼ਿੰਦਗੀ ਦੇ ਵਿੱਚ ਕਿਸੇ ਦੇ ਨਾਲ ਗਲਤ ਕਰੋ ਅਤੇ ਨਾ ਹੀ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਨਾਲ ਗਲਤ ਹੋਣ ਦੇਵੋ।
ਮਿੱਤਰਾਂ ਨੇ ਜਿੱਥੇ ਦਿਲੋਂ ਸਾਂਝ ਪਾਈ ਐ, ਕੋਸੇ ਨਹੀਂ ਸਾਡੇ ਤੇ ਸਕੀਮ ਲਾਈ ਐ। ਲੋਕਾਂ ਕੋਲੇ ਫਿਰਦੇ ਪਰਾਉਣਾ ਨਿੰਦਦੇ, ਮੂੰਹ ਤੇ ਆ ਕੇ ਕਹਿੰਦੇ ਸਾਰੇ ਬਾਈ ਬਾਈ ਐ। ਪਾਉਂਦੇ ਸੀ ਜਿਹੜੇ ਸਾਡੇ ਖਾ ਕੇ ਟੁਕੜੇ, ਸਾਲੇ ਕਰਕੇ ਜ਼ਬਾਨ ਨੇ ਜ਼ਬਾਨੋਂ ਮੁੱਕਰੇ। ਹੱਸ ਕੀ ਤੇ ਕਰੀਏ ਭਰੋਸਾ ਮਿੱਠੀਏ, ਨੀ ਵਧੇ ਹੁਣ ਤੱਕ ਮਿੱਤਰਾਂ ਨੂੰ ਫੁੱਦੂ ਟੱਕਰੀ। ਹੱਸ ਕੀ ਤੇ ਕਰੀਏ ਭਰੋਸਾ ਮਿੱਠੀਏ, ਨੀ ਵਧੇ ਹੁਣ ਤੱਕ ਮਿੱਤਰਾਂ ਨੂੰ ਫੁੱਦੂ ਟੱਕਰੀ।